ਅਣਪਛਾਤੇ ਕਾਰਨਾਂ ਕਾਰਨ ਲੱਗੀ ਅੱਗ, ਸੱਤ ਦੁਧਾਰੂ ਗਾਵਾਂ ਸਮੇਤ ਇੱਕ ਨਵ ਜੰਮੀ ਬਛੜੀ ਝੁਲਸੀਆਂ, ਦੋ ਗਾਵਾਂ ਦੀ ਮੌਕੇ ਤੇ ਹੋਈ ਮੌਤ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਦੇ ਨੇੜੇ ਪੈਂਦੇ ਪਿੰਡ ਛੀਨਾ ਬੇੜ ਤੋਂ ਅ, ਸਾਹਮਣੇ ਆ ਰਹੀ ਹੈ, ਜਿੱਥੇ ਸੱਤ ਗਾਵਾਂ ਦਾ ਅੱਗ ਨਾਲ ਝੁਲਸਣ ਕਾਰਨ ਦਰਦਨਾਕ ਖਬਰ ਮਿਲੀ ਹੈ। ਇਹਨਾਂ ਵਿੱਚ ਇੱਕ ਦੁਧਾਰੂ ਗਾਂ, ਨਵ ਜੰਮੀ ਬਛੜੀ ਵੀ ਸ਼ਾਮਿਲ ਸੀ, ਜਿਨ੍ਹਾਂ ਦੀ ਤੜਫ ਤੜਫ ਕੇ ਮੌਤ ਹੋ ਗਈ। ਪੀੜਤ ਪਸ਼ੂ ਪਾਲਕ ਸਤਨਾਮ ਸਿੰਘ ਪੁੱਤਰ ਜਗੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਸ ਦੀ ਛੀਨਾ ਬੇੜ ਦੇ ਬਾਹਰ ਖੇਤਾਂ ਵਿੱਚ ਸਥਿਤ ਪਸ਼ੂਆਂ ਦੀ ਹਵੇਲੀ ਵਿੱਚ ਅਚਾਨਕ ਅੱਗ ਲੱਗ ਗਈ। ਅੰਦਰ ਅੱਧੀ ਦਰਜਨ ਤੋਂ ਵੱਧ ਦੁਧਾਰੂ ਗਾਵਾਂ ਬੰਨੀਆਂ ਹੋਈਆਂ ਸਨ। ਸਵੇਰੇ ਕਰੀਬ ਸਾਢੇ ਨੌ ਵਜੇ ਦੇ ਕਰੀਬ ਕਿਸੇ ਨੇ ਸੂਚਨਾ ਦਿੱਤੀ ਕਿ ਉਹਨਾਂ ਦੀ ਹਵੇਲੀ 'ਚ ਅੱਗ ਦੇ ਭਾਂਬੜ ਮੱਚ ਰਹੇ ਹਨ। ਜਦੋਂ ਤੱਕ ਉਹ ਪਿੰਡ ਵਾਸੀਆਂ ਵੱਲੋਂ ਜਦੋਜਹਿਦ ਕਰਕੇ ਬਾਕੀ ਗਾਵਾਂ ਦੇ ਰੱਸੇ ਵਗੈਰਾ ਖੋਲ੍ਹ ਕੇ ਖੋਲ੍ਹੇ ਦਿੱਤੇ ਗਏ, ਤਾਂ ਉਦੋਂ ਤੱਕ ਇੱਕ ਨਵ ਜੰਮੀ ਬੱਛੜੀ ਅਤੇ ਦੁਧਾਰੂ ਗਾਂ ਝੁਲਸ ਕੇ ਮਰ ਚੁੱਕੀ ਸੀ। ਸਤਨਾਮ ਸਿੰਘ ਨੇ ਦੱਸਿਆ ਕਿ ਇੱਕ ਬੇਸ਼ੱਕ ਭਾ- ਬਾਕੀ ਗਾਵਾਂ ਦੇ ਰੱਸੇ ਵਗੈਰਾ ਖੋਲ੍ਹ ਕੇ ਅਤੇ ਜਲਦੀ ਅੱਗ ਤੋਂ ਬ- ਲੋਕਾਂ ਵੱਲੋਂ ਕੱਢੇ ਗਏ, ਕਿੱਲੇ ਪੱਟ ਕੇ ਉਹਨਾਂ ਨੂੰ ਬਾਹਰ ਬ- ਕੱਢਿਆ ਗਿਆ ਸੀ। ਉਹਨਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਬਾਕੀ ਗਾਵਾਂ ਵੀ ਅੱਗ 'ਚ ਝੁਲਸਣ ਜ- ਝੁਲਸ ਜਾਣ ਨਾਲ ਗੰਭੀਰ ਹਾਲਤ ਵਿੱਚ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਹੈ ਕਿ ਇਹ ਅ, ਤਾਜ਼ੀ ਸੂਈ ਗਾਂ ਤਿੰਨ ਦਿਨ ਪਹਿਲਾਂ ਹੀ ਪੰਜਾਹ ਹਜ਼ਾਰ ਰੁਪਏ ਵਿੱਚ ਖਰੀਦੀ ਸੀ ਅਤੇ ਅੱਜ ਸਵੇਰੇ ਤੜਕਸਾਰ ਉਹ ਸੂ ਪਈ ਸੀ, ਜਿਸ ਨੇ ਇੱਕ ਬਛੜੀ ਨੂੰ ਜਨਮ ਦਿੱਤਾ ਸੀ, ਪਰ ਪਰਮ- ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੀੜਤ ਨੇ ਇਹ ਵੀ ਦੱਸਿਆ ਹੈ ਕਿ ਪਸ਼ੂਆਂ ਦੇ ਚਾਰੇ ਲਈ ਹਵੇਲੀ ਨਾਲ ਲੱਗਦਾ ਤੂੜੀ ਵਾਲਾ ਮਸੂਲ ਪਰਾਲੀ ਦਾ ਢੇਰ ਅਤੇ ਹਵੇਲੀ ਅੰਦਰ ਪਿਆ ਹੋਰ ਕਾਫੀ ਕੀਮਤੀ ਸਮਾਨ ਅੱਗ ਦੀ ਭੇਟ ਚੜ੍ਹ ਗਿਆ। ਪੀੜਤ ਕਿਸਾਨ ਕਿਸਾਨ ਅਤੇ ਪਿੰਡ ਵਾਸੀਆਂ ਵੱਲੋਂ ਇਸ ਦੁੱਖ ਦੀ ਘੜੀ 'ਚ ਪਸ਼ੂ ਪਾਲਕ ਕਿਸਾਨ ਦੇ ਹੋਏ ਵੱਡੇ ਨੁਕਸਾਨ ਲਈ ਮਦਦ ਦੀ ਗੁਹਾਰ ਲਾਈ ਗਈ ਹੈ।
ਘਟਨਾ ਜੀ, ਸਵੇਰੇ ਹੀ ਗਏ ਆ ਤੇ ਧਾਰਾਂ ਧੂਰਾਂ ਕੱਢ ਕੇ ਚੱਲ ਗਏ ਘਰ ਨੂੰ। ਮੁੜ ਕੇ ਫੇਰ ਮੈਂ ਗੇੜਾ ਮਾਰਨ ਆਇਆ ਤੇ ਮੇਰੇ ਲਾਗੇ ਫੌਜੀ ਨੇ ਪਾਣੀ ਲਾਇਆ ਸੀਗਾ। ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁੱਡੀ ਨੂੰ ਛੱਡਣ ਜਾਣਾ ਮੁਕੇਰੀਂ, ਸਾਲੀ ਛੱਡਣ ਜਾਂਦਾ, ਮੈਂ ਡੇਲੀ ਛੱਡਣ ਜਾਂਦਾ। ਤੇ ਮੁੜ ਕੇ ਮੈਂ ਆਇਆ ਸਾਲਿਆਂ ਤੋਂ ਵਾਪਸ ਆਇਆ ਤਾਂ ਉਹਦਾ ਰੌਲਾ ਪਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਆ ਕੇ ਵੇਖਿਆ ਤੇ ਗਾਈ ਵਿੱਚ ਸੜ ਗਈ। ਇਹ ਦੂਜੀਆਂ ਗਾਈਆਂ ਦੇ ਰੱਸੇ ਵੱਢ ਚੱਲ, ਗੁਆਂਢੀਆਂ ਨੇ ਰੱਸੇ ਵੱਢੇ ਆ। ਤਿੰਨ ਚਾਰ ਗਾਈਆਂ ਮੇਰੀਆਂ ਉਹ ਵੀ ਸੜ ਗਈਆਂ। ਸਮਝ ਨਹੀਂ ਆਈ ਜੀ, ਕੀ ਪਤਾ ਨਹੀਂ, ਇਹ ਨਹੀਂ ਪਤਾ ਲੱਗਾ ਕਿੱਦਾਂ ਅੱਗ ਲੱਗੀ। ਪਰਸੋਂ ਲਿਆਂਦੀ, ਪਰਸੋਂ ਲਿਆਂਦੀ ਪੰਜਾਹ ਹਜ਼ਾਰ ਦੀ। ਬਾਕੀ ਗਾਈਆਂ ਗਾਈਆਂ ਅੱਧੀਆਂ ਜ਼ਿਆਦਾ ਸੜ ਗਈਆਂ ਜੀ। ਉਹ ਵੀ ਹੁਣ ਵੇਖੋ ਕੀ ਟੀਕਾ ਟਾਕੇ ਲਵਾਉਂਦੇ ਆ, ਕੀ ਬਣਨਾ ਇਹ ਇਹ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ।
ਠੀਕ ਹੈ।
ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਦੂੜੀ ਲਾ ਲਈ ਜੀ। ਸ਼ਾਸਨ ਤੋਂ ਮੰਗ ਇਹੀ ਕਰਦੇ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਮੇਰੇ ਨਾਲ ਜੋ ਧੱਕਾ ਹੋ ਗਿਆ, ਨੁਕਸਾਨ ਹੋਇਆ, ਮਦਦ ਮਿਲ ਮਿਲ ਮਿਲਣੀ ਚਾਹੀਦੀ ਹੈ।
ਮਦਦ ਮਦਦ ਹੋਣੀ ਚਾਹੀਦੀ। ਠੀਕ ਹੈ।
ਮੇਰੀ ਮਦਦ ਕਰੋ ਜੀ ਤੇ ਮੈਂ ਮੁੜ ਕੇ ਫੇਰ ਆਪਣਾ ਕਾਰੋਬਾਰ ਕੰਮ ਕਰ ਸਕਾਂ। ਇਹ ਤੇ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ। ਸਾਂਭ ਸੰਭਾਲ ਕੀਤੀ ਹੈ।
ਇਹ ਬਿਮਾਰ ਹੈ ਤੇ ਮੈਂ ਹੀ ਪੱਠੇ ਪੁੱਠੇ ਭਾਜੀ ਲਿਆ ਕੇ ਪਾਉਂਦੀ ਆ।
ਠੀਕ ਹੈ ਜੀ।
ਘਰ ਦਾ ਕੰਮ ਕੰਮ ਆਪ ਚਲਾਇਆ, ਦੁੱਧ ਸਿਰੋਂ ਚਲਾਉਂਦੇ, ਵਿਆਜੀ ਪੈਸੇ ਚੁੱਕ ਕੇ ਫੇਰ ਲਿਆਂਦੀ ਸੀ ਗਾਈ ਭਾਜੀ।
ਬੜੀ ਹਾਂ। ਧੰਦਾ ਵੀ ਤੁਹਾਡਾ ਦੁੱਧ ਦਾ ਹੀ ਦੱਸਿਆ ਜਾ ਰਿਹਾ ਧੰਦਾ।
ਵਿਚਾਰੇ ਬਿਮਾਰ ਹੈ ਤੇ ਚੱਲ ਮਾੜਾ ਮੋਟਾ ਘਰ ਤੁਰਿਆ। ਹਾਂਜੀ, ਦੁੱਧ ਆਈ।
ਠੀਕ ਹੈ ਜੀ।
ਹਾਂਜੀ, ਹੋਰ ਕਿਹੜਾ ਕੰਮ ਕਾਰ ਹੈ ਕੋਈ ਵੀ।
ਕੀ ਲੱਗਦਾ ਕਾਰਨ ਕੀ ਅੱਗ ਲੱਗਣ ਦਾ?
ਕੋਈ ਸਮਝ ਨਹੀਂ ਲੱਗੀ ਭਾਜੀ ਕੀ ਬਣਿਆ ਆ। ਸਵੇਰੇ ਮੈਂ ਆਈ ਹਾਂ ਤਾਂ ਧਾਰ ਧੂਰ ਮਤਲਬ ਪੱਠੇ ਪੁੱਠੇ ਪਾਏ ਆ ਤੇ ਧਾਰ ਧੂਰ ਕੱਢੀ ਇਹਨੇ, ਜੇ ਦੇ ਸੁੱਟੀ ਇਹਨੇ ਗਾਈ ਨੇ ਤੇ ਇਹ ਸਗੋਂ ਸੁੱਟਣ ਗਏ ਆ।
ਜੀ। ਠੀਕ ਹੈ।
ਤੇ ਮੈਂ ਬੜਾ ਖੁਸ਼ ਹੋਣ ਡਈ ਆ, ਮੇਰੇ ਦੇਰ ਆ ਸੀ, ਮੈਂ ਵਧਾਈਆਂ ਆਖਣ ਡਈ, ਮੈਂ ਕਿਹਾ ਮੈਨੂੰ ਵਧਾਈਆਂ ਨੀ ਦੇਣ ਡੇ ਤੁਸੀਂ, ਮੈਂ ਮੇਰੀ ਗਾਂ ਸੂਈ ਆ। ਕੁੜੀ ਨੂੰ ਫੋਨ ਕੀਤਾ, ਸਾਰੇ ਬੜਾ ਖੁਸ਼ ਹੋਏ ਅਸੀਂ ਵੀ ਚੱਲ ਗਾਂ ਸੂਈ ਸਾਡੀ।
ਹਾਂਜੀ ਹਾਂਜੀ। ਜੀ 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 ਜੀ।
ਆਹੋ, ਤੇ ਅੱਗੋਂ ਪਤਾ ਨਹੀਂ ਲੱਗਾ, ਮੁੰਡੇ ਫੋਨ ਕੀਤਾ ਵੀ ਅੱਗ ਲੱਗ ਗਈ ਆ। ਹਾਨੀ ਕੋਈ ਸਮਝ ਨਹੀਂ ਲੱਗੀ ਸਾਨੂੰ ਭਾਜੀ। ਹੋਰ ਕਿਹੜਾ ਸਾਨੂੰ ਕਿਸੇ ਪਾਸੇ ਆਸਰਾ ਆ? ਕੋਈ ਆਸਰਾ ਨਹੀਂ ਹੈਗਾ, ਇਹ ਦੁੱਧ ਸਿਰ ਹੀ ਆ।
ਜੀ ਜੀ
ਤੇ ਮਾੜੇ ਬੰਦੇ ਦਾ ਰੱਬ ਹੀ ਆ ਭਾਜੀ, ਕੀ ਮੰਗਣਾ ਕਿਸੇ ਕੋਲੋਂ ਅਸੀਂ?
ਹਾਂਜੀ ਹਾਂਜੀ। ਜੀ ਜੀ।
ਪਰਮਾਤਮਾ ਦੇ ਫੇਰ ਹੀ ਪੂਰੀ ਪੈਂਦੀ ਆ।
ਜੀ ਜੀ ਜੀ।
ਸਰ ਜੀ, ਦੇਖਣਾ ਕਿ ਗਰੀਬ ਬੰਦੇ ਨੇ ਵਿਚਾਰੇ ਤੇ ਪਤਾ ਕੋਈ ਲੱਗਾ ਨਹੀਂ ਘਟਨਾ ਦਾ ਵੀ ਘਟਨਾ ਕੀ ਹੋਈ ਹੈ।
ਹਾਂਜੀ। ਜੀ
ਜਦੋਂ ਛੇਤੀ ਨਾਲ ਅੱਗ ਚੱਲ ਪਈ, ਸਾਰਾ ਪਿੰਡ ਇਕੱਠਾ ਹੋ ਗਿਆ।
ਜੀ ਜੀ।
ਸਾਰੇ ਪਿੰਡ ਨੇ ਪਾਣੀ ਮੋਟਰ ਚਲਾਈ, ਇੰਜਣ ਚਲਾਇਆ, ਸਾਰੇ ਲੋਕਾਂ ਨੇ ਪਾਣੀ ਪਾ ਪਾ ਕੇ ਬੁਝਾਇਆ, ਪਰ ਵਿਚਾਰਾ ਰਾਤੀ ਪਰਸੋਂ ਗਾਈ ਲੈ ਕੇ ਪੰਜਾਹ ਹਜ਼ਾਰ ਦੀ, ਸਵੇਰੇ ਚਾਰ ਵਜੇ ਸੂਈਏ, ਧਾਰ ਵੀ ਨੀ ਚੋਈ, ਨਾਲ ਵੱਛੀ ਮਗਰ ਸੜ ਕੇ ਸਵਾਹ ਹੋ ਗਈ, ਦੂਜੀਆਂ ਗਾਈਆਂ ਵੀ ਸੜ ਗਈਆਂ ਨੇ।
ਜੀ ਜੀ। ਜੀ। ਜੀ ਜੀ ਜੀ।
ਸੋ ਇਸ ਕਰਕੇ ਹੁਣ ਕਾਰਾ ਪਾ ਕੀ ਸਕਣੇ ਆ ਤੇ ਸਾਰਾ ਪਿੰਡ ਵੀ ਬੜੇ ਤਰਲੇ ਮਾਰਨ ਡਿਆ। ਡੀ ਸਾਹਿਬ ਨੂੰ ਸਾਡੀ ਉਹ ਮੰਗੇ, ਪ੍ਰਸ਼ਾਸਨ ਨੂੰ ਮੰਗੇ ਵੀ ਚਲੋ ਗਰੀਬਾਂ ਦੀ ਕੋਈ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ।
ਜੇ ਥੋੜੀ ਬਹੁਤ ਸਰਕਾਰ ਵੱਲੋਂ ਕੋਈ ਮਦਦ ਮਿਲਦੀ, ਚਲੋ ਵਿਚਾਰਨ ਦਾ ਸਰਕਲ ਚੱਲ ਜਾਂਦਾ। ਸਾਰਾ ਨੁਕਸਾਨ, ਸਾਰਾ ਕੁਝ ਖਤਮ ਹੋ ਗਿਆ ਹੁੰਦਾ।
ਜੀ ਜਿਵੇਂ
ਬਰਾਂਡਾ ਵੀ ਖਤਮ ਹੋ ਗਿਆ, ਤੂੜੀ ਵੀ ਖਤਮ ਹੋ ਗਈ, ਡੰਗਰ ਵੀ ਖਤਮ ਹੋ ਗਏ, ਕੁਝ ਨਹੀਂ ਰਿਹਾ ਸਾਡੇ ਬੰਦੇ ਕੋਲ।
ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੋ ਗਾਈਆਂ ਨਾ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ, ਉਹ ਵੀ ਉਹ ਵੀ ਖਤਮ ਹੋ ਜਾਣੀਆਂ ਨੇ।
ਅੱਛਾ ਜੀ। ਵੈਸੇ ਤਾਂ ਸਾਰੀਆਂ ਝੁਲਸੀਆਂ ਹੋਈਆਂ।
ਸਾਰੀਆਂ ਝੁਲਸੀਆਂ, ਪਰ ਫਿਰ ਦੋ ਖਤਮ ਹੋ ਜਾਣੀਆਂ ਨੇ, ਇੱਕ ਦੋ ਹੈਗੀਆਂ ਮਾੜੀ ਮੋਟੀ, ਉਹਨਾਂ ਦਾ ਪਤਾ ਵੀ ਕੋਈ ਨਹੀਂ ਹੁੰਦਾ।
ਹਾਂਜੀ। ਠੀਕ ਹੈ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂਜੀ।
ਤੇ ਚਲੋ ਸਾਡੇ ਸਾਰੇ ਨਗਰ ਵੱਲੋਂ, ਸਾਰੇ ਵੱਲੋਂ ਹੱਥ ਜੋੜ ਕੇ ਡੀ ਸਾਹਿਬ ਨੂੰ ਬੇਨਤੀ ਹੈ ਵੀ ਚਲੋ ਥੋੜੀ ਬਹੁਤੀ ਕੋਈ ਮਦਦ ਹੋ ਜੇ ਗਰੀਬਾਂ ਦੀ, ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ।
ਹਾਂਜੀ।